ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਰਾਜੀ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਜਿਵੇਂ ਵੀਡੀਓ ਦੇ ਟਾਈਟਲ ਤੋਂ ਹੀ ਸਮਝ ਆ ਗਿਆ ਹੋਵੇਗਾ ਕਿ ਝਾੜ ਕਣਕ ਦੇ ਝਾੜ ਦੇ ਬਾਰੇ ਆਪਾਂ ਗੱਲ ਕਰਾਂਗੇ। ਕਣਕ ਦਾ ਝਾੜ ਅਠਾਈ ਤੀਹ ਕੁਇੰਟਲ ਤੱਕ ਕਿਸ ਤਰ੍ਹਾਂ ਆ ਸਕਦਾ ਹੈ, ਕਿਉਂਕਿ ਆਮ ਜ਼ਿਆਦਾਤਰ ਜ਼ਿਮੀਂਦਾਰਾਂ ਦਾ ਜਿਹੜਾ ਝਾੜ ਹੈ ਵੀਹ ਬਾਈ ਕੁਇੰਟਲ ਤੱਕ ਐਵਰੇਜ ਝਾੜ ਜ਼ਿਮੀਂਦਾਰਾਂ ਦਾ ਆਉਂਦਾ। ਬਹੁਤ ਥੋੜ੍ਹੇ ਜ਼ਿਮੀਂਦਾਰ ਨੇ ਜਿਨ੍ਹਾਂ ਦਾ ਜਿਹੜਾ ਝਾੜ ਛੱਬੀ ਸਤਾਈ ਕੁਇੰਟਲ ਤੱਕ ਜਿਹੜਾ ਆਉਂਦਾ। ਕੀ ਕਾਰਨ ਹੈ ਝਾੜ ਕਿਉਂ ਨਹੀਂ ਆਉਂਦਾ? ਤਿੰਨ ਨੁਕਤੇ ਇੱਥੇ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ, ਜਿਨ੍ਹਾਂ ਨੂੰ ਲਾਗੂ ਕਰਕੇ ਝਾੜ ਦੇ ਵਿੱਚ ਪੰਜ ਛੇ ਕੁਇੰਟਲ ਤੱਕ ਤਾਂ ਆਪਾਂ ਘੱਟੋ ਘੱਟ ਜਿਹੜਾ ਵਾਧਾ ਕਰ ਸਕਦੇ ਹਾਂ। ਇਕੱਲੀ ਇਕੱਲੀ ਗੱਲ ਧਿਆਨ ਨਾਲ ਸੁਣਨ ਵਾਲੀ ਆ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਕਿਸਾਨ ਵੀਰ ਪਹਿਲੀ ਵਾਰ ਚੈਨਲ 'ਤੇ ਆਏ ਨੇ, ਉਹਨਾਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਨਾਲ ਸਾਂਝੀ ਹੋ ਸਕੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਕਣਕ ਦਾ ਜਿਹੜਾ ਝਾੜ ਘਟਦਾ ਕਿਉਂ ਆ, ਕਾਰਨ ਕੀ ਆ। ਇੱਕ ਸ਼ੁਰੂਆਤੀ ਦਿਨਾਂ ਦੇ ਵਿੱਚ ਛੋਟੀ ਜਿਹੀ ਕੀਤੀ ਹੋਈ ਜਿਹੜੀ ਗਲਤੀ ਆ, ਉਹ ਆਪਣਾ ਅੰਤ ਤੱਕ ਖਹਿੜਾ ਨਹੀਂ ਛੱਡਦੀ ਅਤੇ ਉਹਦਾ ਜਿਹੜੀ ਆਪਾਂ ਭਰਪਾਈ ਸਿਰੇ ਤੱਕ ਵੀ ਆਪਾਂ ਤੋਂ ਨਹੀਂ ਹੁੰਦੀ, ਉਹਦਾ ਨਤੀਜਾ ਜਿਹੜਾ ਝਾੜ ਆਪਣਾ ਫਿਰ ਘੱਟ ਰਹਿ ਜਾਂਦਾ। ਕੀ ਗਲਤੀ ਕੀ ਹੁੰਦੀ ਆ? ਕਈ ਵਾਰੀ ਆਪਾਂ ਕਣਕ ਦੀ ਫਸਲ ਦੇ ਵਿੱਚ ਪਾਣੀ ਲਗਾਉਂਦੇ ਹਾਂ, ਜਿਹੜਾ ਪਹਿਲਾ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਬਹੁਤ ਧਿਆਨ ਨਾਲ ਪਾਣੀ ਲਾਉਣਾ ਹੁੰਦਾ। ਅਤੇ ਡਾਕਰ ਭਾਰੇ ਖੇਤਾਂ ਦੇ ਵਿੱਚ ਪਾਣੀ ਬਹੁਤ ਹਲਕਾ ਪਾਣੀ ਆਪਾਂ ਲਾਉਣਾ। ਦਿਨ ਦੇ ਵਿੱਚ ਪਾਣੀ ਲਾਓ ਜਾਂ ਜੇ ਰਾਤ ਨੂੰ ਵੀ ਪਾਣੀ ਲਾਉਂਦੇ ਤਾਂ ਕੋਲ ਖੜ੍ਹ ਕੇ ਪਾਣੀ ਲਾਓ। ਅਤੇ ਇਸ ਤਰ੍ਹਾਂ ਨਹੀਂ ਹੈਗਾ ਵੀ ਪਾਣੀ ਪੰਜ ਛੇ ਦਿਨ ਆਪਣੇ ਖੇਤ ਦੇ ਵਿੱਚ ਖੜ੍ਹਾ ਹੋਵੇ। ਪਾਣੀ ਇੰਨਾ ਪਤਲਾ ਲਾਉਣਾ ਵੀ ਪਾਣੀ ਜਿਹੜਾ ਅੱਜ ਲਾਇਆ ਦੂਸਰੇ ਦਿਨ ਵੱਧ ਤੋਂ ਵੱਧ ਖੁਸ਼ਕ ਹੋ ਜਾਵੇ, ਭਾਵੇਂ ਭਾਰੇ ਖੇਤ ਨੇ। ਰੇਤਲੇ ਖੇਤਾਂ ਦੇ ਵਿੱਚ ਤਾਂ ਪਾਣੀ ਜਿਹੜਾ ਆਪਣਾ ਛੇਤੀ ਜਿਹੜਾ ਸੁੱਕ ਜਾਂਦਾ, ਜੀਰ ਜਾਂਦਾ, ਪਰ ਡਾਕਰ ਖੇਤਾਂ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਆ। ਜ਼ਿਮੀਂਦਾਰ ਇੱਥੇ ਗਲਤੀ ਖਾ ਜਾਂਦੇ ਨੇ। ਕਈ ਵਾਰੀ ਪਾਣੀ ਜਿਹੜਾ ਭਰ ਕੇ ਲੱਗ ਗਿਆ ਜਾਂ ਆਪਾਂ ਪਾਣੀ ਦਾ ਰਾਤ ਨੂੰ ਪਾਣੀ ਖੁੱਲ੍ਹਾ ਛੱਡ ਦਿੱਤਾ ਅਤੇ ਸਾਰੀ ਰਾਤ ਮੋਟਰ ਚੱਲੀ ਗਈ, ਪਾਣੀ ਫਿਰ ਪੰਜ ਪੰਜ ਛੇ ਛੇ ਦਿਨ ਨਹੀਂ ਸੁੱਕਦਾ। ਤਾਂ ਜਿਹੜਾ ਆਪਣਾ ਖਾਦਾਂ ਪਾਈਆਂ ਨੇ, ਉਹਨਾਂ ਸਾਰੀਆਂ ਖਾਦਾਂ ਦਾ ਫਿਰ ਆਪਾਂ ਨੂੰ ਬਹੁਤ ਘੱਟ ਫਾਇਦਾ ਹੁੰਦਾ, ਕਿਉਂਕਿ ਉਹ ਸਾਰੀਆਂ ਖਾਦਾਂ ਜੜ੍ਹਾਂ ਦੀ ਪਹੁੰਚ ਤੋਂ ਦੂਰ ਹੋ ਜਾਂਦੀਆਂ ਨੇ, ਫਸਲ ਆਪਣੀ ਪੀਲੀ ਹੋ ਜਾਂਦੀ ਹੈ। ਕੇਰਾਂ ਦਬੀ ਹੋਈ ਕਣਕ ਮੁੜ ਕੇ ਉੱਠਦੀ ਨਹੀਂ ਕਦੇ। ਫਿਰ ਆਪਾਂ ਯੂਰੀਆ ਪਾਉਂਦੇ ਹਾਂ, ਕਦੇ ਸਪਰੇਅ ਕਰਦੇ ਹਾਂ ਜਾਂ ਫਿਰ ਕਦੇ ਸਲਫਰ ਆਪਾਂ ਪਾਉਂਦੇ ਹਾਂ। ਬਸ ਇੰਨਾ ਧਿਆਨ ਦੇਣ ਵਾਲੀ ਗੱਲ ਆ ਵੀ ਪਹਿਲਾ ਪਾਣੀ ਬਹੁਤ ਸੋਚ ਸਮਝ ਕੇ ਲਾਉਣਾ, ਇੱਥੇ ਅਣਗਹਿਲੀ ਨਾ ਕਰਿਓ।
ਨੰਬਰ ਦੋ, ਆਪਾਂ ਜਿਹੜੀਆਂ ਖਾਦਾਂ ਪਾਉਂਦੇ ਹਾਂ ਉਹ ਉਹ ਬਹੁਤ ਧਿਆਨ ਦੇਣ ਵਾਲੀ ਗੱਲ ਹੈ। ਜ਼ਿਆਦਾਤਰ ਜ਼ਿਮੀਂਦਾਰ ਖਾਦਾਂ ਜਿਹੜੀਆਂ ਵਰਤਦੇ ਨੇ ਜਾਂ ਡੀ ਏ ਪੀ ਪਾਉਂਦੇ ਨੇ ਜਾਂ ਫਿਰ ਯੂਰੀਆ 'ਤੇ ਦੱਬ ਦੇ ਦਿੰਦੇ ਨੇ। ਕੁਝ ਹੋਰ ਜ਼ਰੂਰੀ ਖਾਦਾਂ ਦੀ ਵੀ ਹੁਣ ਜ਼ਰੂਰੀ ਜ਼ਰੂਰਤ ਪੈਣੀ ਸ਼ੁਰੂ ਹੋ ਗਈ। ਜਿਵੇਂ ਆਪਾਂ ਦੇਖਦੇ ਹਾਂ ਵੀ ਜਿਹੜੇ ਰੇਤਲੇ ਖੇਤ ਨੇ ਉਹਨਾਂ ਦੇ ਵਿੱਚ ਮੈਗਨੀਜ਼ ਸਲਫੇਟ ਦਾ ਦੀ ਜਿਹੜੀ ਕਣਕ ਦੀ ਫਸਲ 'ਚ ਕਾਫੀ ਘਾਟ ਆ ਜਾਂਦੀ ਹੈ, ਡਾਕਰ ਖੇਤਾਂ ਦੇ ਵਿੱਚ ਵੀ ਆਉਣੀ ਸ਼ੁਰੂ ਹੋ ਗਈ ਆ। ਇਸੇ ਤਰ੍ਹਾਂ ਸਲਫਰ ਜਾਂ ਜਿੰਕ ਦੀ ਘਾਟ ਵੀ ਆਪਣੀਆਂ ਜ਼ਮੀਨਾਂ ਦੇ ਵਿੱਚ ਆਉਣੀ ਸ਼ੁਰੂ ਹੋ ਗਈ ਆ। ਜ਼ਰੂਰਤ ਮੁਤਾਬਕ ਇਹਨਾਂ ਖਾਦਾਂ ਦੀ ਵੀ ਆਪਾਂ ਨੂੰ ਪੂਰਤੀ ਕਰਨੀ ਚਾਹੀਦੀ ਹੈ, ਨਹੀਂ ਤਾਂ ਆਪਣੇ ਕੋਲੇ ਜਿਹੜੀ ਤੱਤਾਂ ਵਾਲੀ ਸਪਰੇਅ ਆ ਉਹਦੇ ਵਿੱਚ ਆਪਾਂ ਤਕਰੀਬਨ ਵੀਡੀਓ ਵੀ ਬਣਾ ਚੁੱਕੇ ਹਾਂ ਅਤੇ ਉਹਦੇ ਵਿੱਚ ਕੀ ਆ ਵੀ ਇੱਕ ਕਿੱਲੋ ਮੈਗਨੀਜ਼ ਸਲਫੇਟ, ਇੱਕ ਕਿੱਲੋ ਜ਼ਿੰਕ ਸਲਫੇਟ ਇੱਕੀ ਪਰਸੈਂਟ ਵਾਲਾ ਅਤੇ ਕਲੀ ਦਾ ਪਾਣੀ, ਚੂਨੇ ਦਾ ਪਾਣੀ ਜਿਹੜਾ ਅੱਧਾ ਕਿੱਲੋ ਕਲੀ ਇੱਕ ਏਕੜ ਦੇ ਵਾਸਤੇ ਆਪਾਂ ਵਰਤਣੀ ਆ, ਉਹਦੀ ਆਪਾਂ ਸਪਰੇਅ ਇੱਕ ਤਾਂ ਪਾਣੀ ਤੋਂ ਜੇ ਪਹਿਲਾਂ ਕਰ ਦਈਏ ਤਾਂ ਵੀ ਕੋਈ ਹਰਜ ਨਹੀਂ ਹੈਗਾ, ਨਹੀਂ ਤਾਂ ਫਿਰ ਪਾਣੀ ਤੋਂ ਬਾਅਦ ਤੀਹ ਪੈਂਤੀ ਦਿਨ ਦੇ ਉੱਤੇ ਪਹਿਲੀ ਸਪਰੇਅ ਕਰ ਦਿਓ, ਫਿਰ ਦੂਸਰੀ ਸਪਰੇਅ ਰਿਪੀਟ ਕਰ ਸਕਦੇ ਹਾਂ ਆਪਾਂ। ਇਹਦੇ ਨਾਲ ਬਹੁਤ ਵੱਡਾ ਜਿਹੜਾ ਫਾਇਦਾ ਹੁੰਦਾ। ਅਤੇ ਮਤਲਬ ਕੀ ਆ ਵੀ ਖਾਦਾਂ ਆਪਾਂ ਜਿਹੜੀਆਂ ਪੂਰੀਆਂ ਜ਼ਰੂਰਤ ਮੁਤਾਬਕ ਪਾਉਣੀਆਂ ਨੇ, ਇਹ ਸਪਰੇਅ ਦੇ ਨਾਲ ਇਹ ਸਾਰੀਆਂ ਖਾਦਾਂ ਪੂਰੀਆਂ ਹੋ ਜਾਂਦੀਆਂ ਨੇ। ਤੀਜਾ ਤੀਜੀ ਗੱਲ ਬਹੁਤ ਤੇ ਜਿਹੜੀ ਧਿਆਨ ਦੇਣ ਵਾਲੀ ਗੱਲ ਹੈ, ਜਿਹਦੇ ਤੋਂ ਜ਼ਿਆਦਾ ਜ਼ਿਮੀਂਦਾਰ ਅੱਜ ਕੱਲ੍ਹ ਦਾ ਵੱਡਾ ਨੁਕਸਾਨ ਉਹਦੇ ਕਰਕੇ ਹੀ ਹੋ ਰਿਹਾ। ਜ਼ਮੀਨ ਦੇ ਵਿੱਚ ਆਪਾਂ ਫਸਲ 'ਚ ਗੁੱਲੀ ਡੰਡਾ ਬਹੁਤ ਹੁੰਦਾ ਕਣਕ ਦੀ ਫਸਲ 'ਚ, ਉਹਦੇ ਆਪਾਂ ਮੈਟਰੀਵਾਈ ਦਵਾਈ ਆ ਜਿਹੜੀ ਵਰਤਣੀ ਸ਼ੁਰੂ ਕੀਤੀ ਹੋਈ ਹੈ, ਕਿਉਂਕਿ ਦਵਾਈਆਂ ਜਿਹੜੀਆਂ ਗੁੱਲੀ ਡੰਡੇ ਦੇ ਉੱਤੇ ਇਫੈਕਟ ਨਹੀਂ ਰਹੀਆਂ, ਗੁੱਲੀ ਡੰਡੇ 'ਤੇ ਅਸਰ ਨਹੀਂ ਕਰਦੀਆਂ ਦਵਾਈਆਂ, ਗੁੱਲੀ ਡੰਡਾ ਉਹਨਾਂ ਨਾਲ ਮਰਦਾ ਨਹੀਂ, ਪਰ ਮੈਟਰੀ ਦਵਾਈ ਆ, ਮੈਟਰੀ ਦਵਾਈ ਨਾਲ ਗੁੱਲੀ ਡੰਡਾ ਮਰ ਜਾਂਦਾ। ਬਹੁਤ ਸਾਰੇ ਜ਼ਿਮੀਂਦਾਰ ਕਣਕ ਦੇ ਵਿੱਚ ਮੈਟਰੀ ਦਵਾਈ ਯੂਰੀਆ ਦੇ ਵਿੱਚ ਰਲਾ ਕੇ ਪਾਣੀ ਤੋਂ ਬਾਅਦ ਪਾ ਰਹੇ ਨੇ। ਹੁਣ ਦਵਾਈ ਆਪਾਂ ਪਾ ਰਹੇ ਹਾਂ ਸਿਰਫ ਇਸ ਵਾਸਤੇ ਵੀ ਕਣਕ ਦੀ ਫਸਲ ਦਾ ਝਾੜ ਆਪਾਂ ਵੱਧ ਲੈਣਾ, ਕਿਉਂਕਿ ਗੁੱਲੀ ਡੰਡਾ ਕਣਕ ਨੂੰ ਨੁਕਸਾਨ ਕਾਫੀ ਕਰ ਦਿੰਦਾ। ਪਰ ਜੇਕਰ ਆਪਾਂ ਦਵਾਈ ਵੱਧ ਪਾਉਣ ਨਾਲ ਹੀ ਝਾੜ ਦਾ ਨੁਕਸਾਨ ਕਰ ਲਿਆ, ਫਿਰ ਆਪਾਂ ਨੂੰ ਦਵਾਈ ਪਾਉਣ ਦਾ ਕੀ ਫਾਇਦਾ ਨਹੀਂ ਹੈਗਾ, ਕਿਉਂਕਿ ਜ਼ਿਮੀਂਦਾਰ ਕਣਕ ਦੇ ਵਿੱਚ ਮੈਟਰੀ ਦਵਾਈ ਲਿਮਟ ਤੋਂ ਬਹੁਤ ਜ਼ਿਆਦਾ ਵੱਧ ਪਾਉਣੀ ਸ਼ੁਰੂ ਕਰ ਕਰ ਚੁੱਕੇ ਨੇ। ਦਵਾਈ ਚਾਰ ਚਾਰ ਸੌ ਗ੍ਰਾਮ ਤੱਕ ਵੀ ਕਿੱਲੇ ਦੇ ਵਿੱਚ ਲੈ ਗਏ, ਅਤੇ ਇਹਨੂੰ ਆਪਾਂ ਬੜਾ ਧਿਆਨ ਦੇਣਾ, ਕਿਉਂਕਿ ਜ਼ਿਆਦਾ ਓਵਰਡੋਜ਼ ਦੇ ਨਾਲ ਜਿਹੜਾ ਕਣਕ ਦਾ ਨਾੜ ਹੈ ਕਮਜ਼ੋਰ ਹੁੰਦਾ, ਝਾੜ ਦੇ ਵਿੱਚ ਕਮੀ ਆਉਂਦੀ ਹੈ, ਬੱਲੀ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਅਤੇ ਆਪਾਂ ਨੂੰ ਫਾਇਦੇ ਦੀ ਥਾਂ 'ਤੇ ਉਲਟ ਨੁਕਸਾਨ ਹੋ ਰਿਹਾ। ਅਤੇ ਇਹ ਆਪਾਂ ਬੜਾ ਸੋਚ ਸਮਝ ਕੇ ਦਵਾਈ ਵਰਤਣੀ ਆ। ਜਿੰਨਾ ਡਾਕਰ ਖੇਤਾਂ ਦੇ ਵਿੱਚ ਆਪਾਂ ਢਾਈ ਸੌ ਤੋਂ ਤਿੰਨ ਸੌ ਹੱਦ ਹੈ, ਇੱਥੇ ਤੱਕ ਆਪਾਂ ਜ਼ਿਆਦਾ ਤੋਂ ਜ਼ਿਆਦਾ ਮਾਤਰਾ ਵਰਤ ਸਕਦੇ ਹਾਂ। ਹੁਣ ਜ਼ਿਮੀਂਦਾਰ ਚਾਰ ਸੌ ਸਾਢੇ ਚਾਰ ਸੌ ਤੱਕ ਵੀ ਚਲੇ ਗਏ, ਉਹਦੇ ਨਾਲ ਗੁੱਲੀ ਡੰਡੇ ਦਾ ਸਫਾਇਆ ਤਾਂ ਹੋ ਜਾਂਦਾ, ਪਰ ਜਿਹੜਾ ਫਾਇਦਾ ਆਪਾਂ ਲੈਣਾ ਝਾੜ ਦੇ ਵਿੱਚ, ਝਾੜ ਦੇ ਵਿੱਚ ਉਲਟਾ ਨੁਕਸਾਨ ਹੋ ਜਾਂਦਾ, ਕਿਉਂਕਿ ਜ਼ਿਆਦਾ ਓਵਰਡੋਜ਼ ਦਵਾਈ ਦੇ ਨਾਲ ਕਣਕ ਦੇ ਝਾੜ ਦੇ ਉੱਪਰ ਅਸਰ ਪੈਂਦਾ। ਅਤੇ ਇਹਦੇ ਵਾਸਤੇ ਕੀ ਐਵੇਂ ਆਪਾਂ ਨੂੰ ਬੜਾ ਧਿਆਨ ਦੇਣਾ, ਜਿਹੜੀ ਮੈਟਰੀ ਦਵਾਈ ਆਪਾਂ ਵਰਤਦੇ ਹਾਂ ਉਹਨੂੰ ਬਹੁਤ ਸੋਚ ਸਮਝ ਕੇ ਪਾਉਣਾ। ਜੇਕਰ ਉਹ ਤੋਂ ਬਿਨਾਂ ਸਰਦਾ, ਸਪਰੇਅ ਨਾਲ ਸਰਦਾ। ਆਪਣੇ ਕੋਲੇ ਸਪਰੇਅ ਹੈਗੀਆਂ, ਸਪਰੇਅ ਦੇ ਵਿੱਚ ਆਪਾਂ ਮੈਟਰੀ ਦਵਾਈ ਵਰਤ ਸਕਦੇ ਹਾਂ। ਕਲੋਡੀਨਾ ਪਾਫ ਹੈ ਜਿਹੜੀ ਟੋਪਿਕ ਵਾਲਾ ਟੈਕਨੀਕਲ ਹੈ ਜਾਂ ਐਕਸੀਅਲ ਹੈ, ਇਹਨਾਂ ਦਵਾਈਆਂ ਦੇ ਨਾਲ ਵੀ ਗੁੱਲੀ ਡੰਡੇ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਸਹੀ ਸਮੇਂ 'ਤੇ ਦਵਾਈ ਪੈਣੀ ਬੜੀ ਜ਼ਰੂਰੀ ਹੈ। ਜਦੋਂ ਗੁੱਲੀ ਡੰਡਾ ਵੱਡਾ ਹੋ ਜਾਂਦਾ ਅਤੇ ਉਸ ਵੇਲੇ ਆਪਾਂ ਜਦੋਂ ਫਸਲ ਪੰਜਾਹ ਪਚਵੰਜਾ ਦਿਨ ਦੀ ਹੋ ਗਈ, ਉਸ ਵੇਲੇ ਜੇ ਗੁੱਲੀ ਡੰਡੇ ਦੀ ਆਪਾਂ ਸਪਰੇਅ ਕਰਦੇ ਹਾਂ, ਉਹਦੇ ਵਿੱਚ ਮੈਟਰੀ ਦਵਾਈ ਪਾ ਦਿੰਦੇ ਨੇ ਕਈ ਜ਼ਿਮੀਂਦਾਰ, ਤਾਂ ਵੀ ਬਹੁਤ ਉਲਟਾ ਕਣਕ ਦੇ ਉੱਤੇ ਜਿਹੜਾ ਝਾੜ ਦੇ ਉੱਤੇ ਬਹੁਤ ਉਲਟਾ ਅਸਰ ਹੁੰਦਾ, ਕਿਉਂਕਿ ਮੈਟਰੀ ਜਿਹੜਾ ਨਾੜ ਨੂੰ ਬਹੁਤ ਜ਼ਿਆਦਾ ਮਜ਼ਬੂਤ ਕਰਦੀ ਆ। ਉਸ ਵੇਲੇ ਤੱਕ ਕਣਕ ਦੀ ਫਸਲ ਦੇ ਵਿੱਚ ਬਰੀਕ ਛੋਟੀ ਬੱਲੀ ਬਣਨੀ ਸ਼ੁਰੂ ਹੋ ਚੁੱਕੀ ਹੁੰਦੀ ਆ। ਜੇ ਆਪਾਂ ਪਚਵੰਜਾ ਸੱਠ ਦਿਨ 'ਤੇ ਮੈਟਰੀ ਦਵਾਈ ਦੀ ਵਰਤੋਂ ਕਰਦੇ ਹਾਂ ਤਾਂ ਉਹਦੇ ਨਾਲ ਬਹੁਤ ਵੱਡਾ ਜਿਹੜਾ ਆਪਣਾ ਨੁਕਸਾਨ ਝਾੜ ਦੇ ਵਿੱਚ ਹੋ ਜਾਂਦਾ। ਇਸ ਲਈ ਗੁੱਲੀ ਡੰਡੇ ਦੀਆਂ ਜਿੰਨੀਆਂ ਵੀ ਦਵਾਈਆਂ ਨੇ, ਇਹਨਾਂ ਨੂੰ ਆਪਾਂ ਪਹਿਲਾਂ ਮੁੱਢਲੀ ਸਟੇਜ ਚਾਲੀ ਤੋਂ ਪੰਤਾਲੀ ਦਿਨ ਤੱਕ ਇਹਨਾਂ ਨੂੰ ਵਰਤ ਲੈਣਾ। ਜਿਹੜੀ ਹੁਣ ਆਪਾਂ ਮੈਟਰੀ ਵਰਤਦੇ ਹਾਂ, ਇਹਦੇ ਧਿਆਨ ਦਿਓ ਵੀ ਮੈਟਰੀ ਜ਼ਿਆਦਾ ਓਵਰਡੋਜ਼ ਨਾ ਕਰੋ ਅਤੇ ਕੋਸ਼ਿਸ਼ ਕਰੋ ਵੀ ਆਪਾਂ ਨੂੰ ਜੇ ਜ਼ਰੂਰਤ ਹੈ ਤਾਂ ਸਪਰੇਅ ਕਰ ਲਓ, ਨਹੀਂ ਤਾਂ ਜਿੱਥੇ ਗੁੱਲੀ ਡੰਡਾ ਕਾਫੀ ਜ਼ਿਆਦਾ ਮਾਤਰਾ 'ਚ ਹੈ, ਆਪਾਂ ਤੋਂ ਕਾਬੂ ਨਹੀਂ ਆਉਂਦਾ, ਤਾਂ ਫਿਰ ਉੱਥੇ ਆਪਾਂ ਮੈਟਰੀ ਦਵਾਈ ਹੈ ਜਿਹੜੀ ਉਹ ਯੂਰੀਏ ਦੇ ਵਿੱਚ ਰਲਾ ਕੇ ਉਹਦਾ ਆਪਾਂ ਛਿੱਟਾ ਜ਼ਿਮੀਂਦਾਰ ਜਿਹੜਾ ਮਾਰਦੇ ਨੇ, ਦੂਹਰਾ ਛਿੱਟਾ ਦਿਓ ਤਾਂ ਕਿ ਉਹਦਾ ਪੂਰਾ ਫਾਇਦਾ ਹੋ ਸਕੇ, ਉਲਟਾ ਨੁਕਸਾਨ ਨਾ ਹੋਵੇ। ਇਹਨਾਂ ਗੱਲਾਂ ਕਰਕੇ ਆਪਣਾ ਜਿਹੜਾ ਝਾੜ ਉਹ ਆਪਾਂ ਨੂੰ ਫਾਇਦੇ ਦੀ ਬਜਾਏ ਨੁਕਸਾਨ ਵੱਲ ਚਲਿਆ ਜਾਂਦਾ। ਗੱਲਾਂ ਬੜੀਆਂ ਛੋਟੀਆਂ ਜਿਹੀਆਂ ਨੇ, ਦੁਬਾਰੇ ਤੋਂ ਦੁਹਰਾ ਦਿੰਦੇ ਹਾਂ। ਪਹਿਲਾਂ ਜਿਹੜਾ ਪਾਣੀ ਲਾਉਣਾ ਬੜਾ ਸੋਚ ਸਮਝ ਕੇ ਪਾਣੀ ਲਾਉਣਾ, ਪਤਲਾ ਤੋਂ ਪਤਲਾ ਜਿੰਨਾ ਪਾਣੀ ਲੱਗ ਸਕਦਾ ਉਨਾ ਪਤਲਾ ਪਾਣੀ ਲਾਉਣਾ, ਕਿਉਂਕਿ ਜ਼ਿਆਦਾਤਰ ਜ਼ਿਮੀਂਦਾਰ ਤਾਂ ਹੁਣ ਪਾਣੀ ਲਾ ਚੁੱਕੇ ਨੇ ਅਤੇ ਕੁਝ ਜ਼ਿਮੀਂਦਾਰ ਤੱਤਾਂ ਦੀ ਸਪਰੇਅ ਹੁਣ ਕਰ ਰਹੇ ਨੇ ਅਤੇ ਉਹਨਾਂ ਨੂੰ ਇਹ ਬਹੁਤ ਜ਼ਿਆਦਾ ਜ਼ਰੂਰੀ ਸਪਰੇਅ ਆ, ਉਹਦੇ ਨਾਲ ਆਪਾਂ ਨੂੰ ਝਾੜ 'ਚ ਵੱਡਾ ਫਾਇਦਾ ਹੋਊਗਾ। ਅਤੇ ਮੈਗਨੀਜ਼ ਸਲਫੇਟ ਹੈ, ਜਿੰਕ ਸਲਫੇਟ ਹੈਗਾ ਅਤੇ ਜਿਹੜੀ ਆਪਣੀ ਦੂਸਰੀ ਕਲੀ ਦਾ ਪਾਣੀ, ਚੂਨੇ ਦਾ ਪਾਣੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦੀ ਆਪਾਂ ਸਪਰੇਅ ਤਿੰਨਾਂ ਰਲਾ ਕੇ ਕਰ ਸਕਦੇ ਹਾਂ। ਉਹਦੇ ਨਾਲ ਝਾੜ ਦੇ ਵਿੱਚ ਬਹੁਤ ਬਹੁਤ ਫਾਇਦਾ ਮਿਲਦਾ ਆਪਾਂ ਨੂੰ। ਤੀਜੀ ਗੱਲ ਜਿਹੜੀ ਗੁੱਲੀ ਡੰਡੇ ਵਾਲੀ ਆ, ਉਹਦੇ ਵਿੱਚ ਜਿਹੜੀਆਂ ਦਵਾਈ ਮੈਟਰੀ ਆਪਾਂ ਪਾ ਰਹੇ ਹਾਂ, ਉਹਨੂੰ ਬਹੁਤ ਧਿਆਨ ਦੇਣਾ ਆਪਾਂ, ਓਵਰਡੋਜ਼ ਦਵਾਈ ਨਹੀਂ ਕਰਨੀ। ਓਵਰਡੋਜ਼ ਕਰਾਂਗੇ ਉਹਦੇ ਨਾਲ ਆਪਾਂ ਨੂੰ ਗੁੱਲੀ ਡੰਡਾ ਤਾਂ ਜ਼ਰੂਰ ਮਰ ਜੂਗਾ, ਪਰ ਜਿਹੜਾ ਉਹਦਾ ਫਾਇਦਾ ਹੋਣਾ ਉਹ ਉਲਟ ਨੁਕਸਾਨ ਦੇ ਵਿੱਚ ਹੋ ਜਾਣਾ। ਸੋ ਦਵਾਈ ਵਰਤੋ, ਜ਼ਰੂਰ ਵਰਤੋ, ਧਿਆਨ ਨਾਲ ਵਰਤੋ, ਓਵਰਡੋਜ਼ ਨਾ ਕਰੋ, ਆਪਣਾ ਕੰਮ ਵੀ ਚੱਲ ਜਾਵੇ, ਗੁੱਲੀ ਡੰਡਾ ਵੀ ਮਰ ਜਾਵੇ ਅਤੇ ਕਣਕ ਦੇ ਉੱਪਰ ਵੀ ਜਿਹੜਾ ਉਹਦਾ ਉਲਟ ਪ੍ਰਭਾਵ ਨਾ ਪਵੇ। ਇਸ ਤਰ੍ਹਾਂ ਦੇ ਤਰੀਕੇ ਨਾਲ ਆਪਾਂ ਦਵਾਈ ਜਿਹੜੀ ਵਰਤਣੀ ਆ। ਹੋ ਸਕੇ ਤਾਂ ਸਪਰੇਅ ਕਰੋ, ਕਿਉਂਕਿ ਉਹਨਾਂ ਖੇਤਾਂ ਦੇ ਵਿੱਚ ਹੀ ਮੈਟਰੀ ਯੂਰੀਆ 'ਚ ਰਲਾ ਕੇ ਸਿੱਟੋ ਜਿੱਥੇ ਗੁੱਲੀ ਡੰਡਾ ਬੇਕਾਬੂ ਹੋ ਗਿਆ, ਬਹੁਤ ਜ਼ਿਆਦਾ ਮਾਤਰਾ 'ਚ ਗੁੱਲੀ ਡੰਡਾ ਹੈਗਾ, ਉੱਥੇ ਆਪਾਂ ਇਸ ਤਰ੍ਹਾਂ ਵਰਤ ਸਕਦੇ ਹਾਂ। ਬਾਕੀ ਵੱਡੀ ਕਣਕ ਜਿੱਥੇ ਹੋ ਜਾਂਦੀ ਆ, ਪੰਤਾਲੀ ਪੰਜਾਹ ਦਿਨ ਦੀ ਕਣਕ ਹੋ ਗਈ, ਉੱਥੇ ਆਪਾਂ ਕਿਉਂਕਿ ਪਾਣੀ ਕਈ ਵਾਰੀ ਲੇਟ ਕਰ ਲੈਂਦੇ ਹਾਂ, ਉਹਨਾਂ ਖੇਤਾਂ ਦੇ ਵਿੱਚ ਵੀ ਮੈਟਰੀ ਜਿਹੜੀ ਕਣਕ ਦੇ ਯੂਰੀਆ 'ਚ ਰਲਾ ਕੇ ਨਾ ਪਾਓ। ਸੋ ਦੋਸਤੋ, ਇਹਨਾਂ ਤਿੰਨ ਗੱਲਾਂ ਨੂੰ, ਤਿੰਨੇ ਨੁਕਤਿਆਂ ਨੂੰ ਧਿਆਨ ਵਿੱਚ ਰੱਖੋ ਤਾਂ ਝਾੜ ਦੇ ਵਿੱਚ ਪੰਜ ਚਾਰ ਕੁਇੰਟਲ ਦਾ ਵਾਧਾ ਤਾਂ ਜ਼ਰੂਰ ਹੀ ਹੋ ਜਾਂਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।